ਜੈ ਹਿੰਦ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਵਡਮੁੱਲੀ ਜਾਣਕਾਰੀ ਲੈ ਕੇ ਆਏ ਹਾਂ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤਿਉਹਾਰਾਂ ਦੇ ਦਿਨ ਆ ਰਹੇ ਹੈ ਤੇ ਕੁਝ ਹੀ ਦਿਨਾਂ ਵਿੱਚ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਹੈ, ਬੜੀ ਹੀ ਧੂਮਧਾਮ ਅਤੇ ਉਤਸ਼ਾਹਪੂਰਵਕ ਪੂਰੇ ਭਾਰਤ ਵਿੱਚ ਮਨਾਇਆ ਜਾਂਦਾ ਹੈ। ਤੇ ਗੁਰਦਾਸਪੁਰ ਦਾ ਜਿਹੜਾ ਦੁਸ਼ਹਿਰਾ ਹੈ, ਉਹ ਬਿਲਕੁਲ ਅਲੱਗ ਪਹਿਚਾਣ ਰੱਖਦਾ ਹੈ। ਸ਼ੁਰੂ ਤੋਂ ਹੀ ਗੁਰਦਾਸਪੁਰ ਦਾ ਜਿਹੜਾ ਦੁਸ਼ਹਿਰਾ ਹੈ, ਲੋਕੀ ਦੂਰੋਂ ਦੂਰੋਂ ਦੇਖਣੇ ਆਉਂਦੇ ਨੇ। ਇਸ ਵਾਰ ਦੁਸ਼ਹਿਰੇ ਲਈ, ਇਹ ਦੁਸ਼ਹਿਰਾ ਕਦੋਂ ਆ ਰਿਹਾ ਹੈ, ਕਿੱਥੇ ਮਨਾਇਆ ਜਾ ਰਿਹਾ ਹੈ, ਕੀ ਕੀ ਪ੍ਰਬੰਧ ਨੇ, ਉਹ ਆਪਾਂ ਜਿਹੜੇ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਹਰਦੀਪ ਸਿੰਘ ਰਿਆੜ ਜੀ ਨਾਲ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਰਦੀਪ ਸਿੰਘ ਰਿਆੜ ਜੀ ਹੋਣਾਂ ਨਾਲ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਦੁਸ਼ਹਿਰਾ ਕਦੋਂ ਤੇ ਕਿੱਥੇ ਮਨਾਇਆ ਜਾ ਰਿਹਾ ਇਸ ਵਾਰ ਗੁਰਦਾਸਪੁਰ ਸ਼ਹਿਰ ਵਿੱਚ?
ਦੁਸ਼ਹਿਰਾ ਜਿਹੜਾ ਵਾ, ਉਹ 12 ਅਕਤੂਬਰ ਨੂੰ ਹਰਦੋਸ਼ਨੀ ਰੋਡ ਰੀਜਨਲ ਕੈਂਪਸ ਦੇ ਸਾਹਮਣੇ ਮਨਾਇਆ ਜਾ ਰਿਹਾ ਵਾ ਔਰ ਬੜੀ ਹੀ ਧੂਮਧਾਮ ਦੇ ਨਾਲ ਇਹ ਦੁਸ਼ਹਿਰਾ ਜਿਹੜਾ ਮਨਾਇਆ ਜਾਏਗਾ। ਇਸ ਦੁਸ਼ਹਿਰੇ ਦੇ ਵਿੱਚ ਇਸ ਵਾਰੀ ਜਿਹੜੇ ਹੈ ਜੋ ਸਾਡਾ ਦੁਸ਼ਹਿਰੇ ਦੇ ਬੁੱਤ ਬਣਾ ਰਹੇ ਨੇ, ਉਹਨਾਂ 'ਚੋਂ ਕੁਛ ਕਾਰੀਗਰ ਜਿਹੜੇ ਕਲਕੱਤਿਓਂ ਵੀ ਆਏ ਆ ਔਰ ਬੁੱਤ ਜਿਹੜਾ ਇਸ ਵਾਰੀ ਆ 57 ਫੁੱਟ ਦਾ ਬਣਾਇਆ ਜਾ ਰਿਹਾ ਵਾ ਔਰ ਆਕਰਸ਼ਕ ਹੋਏਗਾ ਬਹੁਤ ਜ਼ਿਆਦਾ। ਉਹਦੇ ਸਾਨੂੰ ਦੱਸਿਆ ਉਹਨਾਂ ਨੇ, ਉਹਦਾ ਜਿਹੜਾ ਮਾਡਲ ਦੱਸਿਆ ਵਾ ਸਾਨੂੰ, ਉਹਨਾਂ ਪਿਕਚਰ ਦਿਖਾਈ ਸੀਗੀ ਜੋ ਕਲਕੱਤੇ ਬਣਿਆ ਸੀਗਾ, ਉਹ ਬਹੁਤ ਵਧੀਆ, ਯਾਨੀ ਕਿ ਪਹਿਲੇ ਨਾਲੋਂ ਅਲੱਗ ਕਿਸਮ ਦਾ ਹੀ ਹੋਏਗਾ। ਉਹ ਬਹੁਤ ਵੱਡਾ ਜਿਹੜਾ ਬੁੱਤ ਇਹ ਬਣਾਇਆ ਔਰ ਬੜੇ ਹੀ ਸੁਚੱਜੇ ਢੰਗ ਨਾਲ ਚੰਗੇ ਕਾਰੀਗਰ ਜਿਹੜੇ ਮੰਗਵਾ ਕੇ ਉਹਨਾਂ ਕੋਲ ਬਣਾਇਆ ਜਾ ਰਿਹਾ ਵਾ।
ਸਰ, ਕਿੰਨਾ ਕੁ ਫੁੱਟ ਉੱਚਾ ਹੈਗਾ ਜਿਹੜਾ ਪੁਤਲਾ?
57 ਫੁੱਟ ਦਾ ਉਹ ਜਿਹੜਾ ਬੁੱਤ ਵਾ ਬਣਾਇਆ ਗਿਆ ਵਾ, ਜਿਹੜਾ ਉਹ ਰਾਵਣ ਦਾ, ਔਰ ਦੂਸਰੇ ਜਿਹੜੇ ਦੋ ਬੁੱਤ ਨੇ ਉਹ 5-5 ਫੁੱਟ ਉਸ ਤੋਂ ਛੋਟੇ ਨੇ।
ਸਰ, ਕਿਹੜੇ ਕਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ ਇਸ ਵਾਰ?
ਦੇਖੋ, ਫਾਇਰ ਬ੍ਰਿਗੇਡ ਦਾ ਪ੍ਰਬੰਧ, ਐਂਬੂਲੈਂਸ ਜਿਹੜੀ ਹੈਗੀ ਆ, ਉਹਦੇ ਬਾਅਦ ਬਿਜਲੀ ਬੋਰਡ ਦੀ ਟੀਮ ਜਿਹੜੀ ਆ, ਉਹ ਸਾਰਾ ਕੁਛ ਉੱਥੇ ਜਿਹੜਾ ਵਾ ਮੌਜੂਦ ਹੋਏਗਾ। ਔਰ ਸਾਰਿਆਂ ਦੇ ਨਾਲ ਜਿਹੜੀਆਂ ਸਾਰਿਆਂ ਦੀਆਂ ਮਹਿਕਮੇ ਦੀਆਂ ਐਨਓਸੀਆਂ ਜਿਹੜੀਆਂ ਸਾਡੇ ਕੋਲ ਆ ਚੁੱਕੀਆਂ ਨੇ। ਔਰ ਇਹ ਜਿਹੜਾ ਵਾ ਦੁਸਹਿਰੇ ਦੇ ਵਿੱਚ ਪ੍ਰਬੰਧ ਕਰਨ ਵਾਸਤੇ ਟ੍ਰੈਫਿਕ ਪੁਲਿਸ ਲੱਗੀ ਆ। ਔਰ ਜਿਹੜਾ ਰੀਜਨਲ ਕੈਂਪਸ ਵਾ, ਉਹਦੀ ਪੂਰੀ ਜਿਹੜੀ ਗਰਾਊਂਡ ਵਾ ਜਿਹੜੀ, ਉਹ ਆਪਣੇ ਪਾਰਕਿੰਗ ਵਾਸਤੇ ਰੱਖੀ ਗਈ ਆ, ਤਾਂ ਕਿ ਕਿਸੇ ਨੂੰ ਆਉਣ ਜਾਣ ਦੀ ਅਸੁਵਿਧਾ ਨਾ ਹੋਵੇ। ਵਨ ਵੇ ਟ੍ਰੈਫਿਕ ਹੋਏਗੀ ਉਸ ਦਿਨ। ਸ਼ਹਿਰ ਨੂੰ ਜਾਣ ਵਾਲੇ ਹੀ ਜਿਹੜੇ ਆ, ਸ਼ਹਿਰ ਤੋਂ ਜਿਹੜੇ ਦੁਸਹਿਰਾ ਗਰਾਊਂਡ 'ਤੇ ਜਾਣ ਵਾਲੇ ਉਹ ਜਾਣਗੇ, ਲੇਕਿਨ ਜਿਹਨੇ ਵਾਪਸ ਆਉਣਾ ਉਹ ਬਾਈਪਾਸ ਥਾਣੀ ਆਉਣਗੇ, ਤਾਂ ਕਿ ਆਉਣ ਜਾਣ ਦੀ ਕਿਸੇ ਨੂੰ ਮੁਸ਼ਕਲ ਨਾ ਆਵੇ। ਪਿਛਲੀ ਵਾਰੀ ਪ੍ਰਬੰਧ ਜਿਹੜੇ ਇੰਨੇ ਠੀਕ ਨਹੀਂ ਹੋਏ ਤੇ ਬਹੁਤ ਸਾਰੀਆਂ ਝਾਕੀਆਂ ਜਿਹੜੀਆਂ ਰਸਤੇ ਵਿੱਚ ਰੁਕ ਗਈਆਂ ਸੀਗੀਆਂ। ਇਸ ਵਾਰੀ ਉਹਨਾਂ ਨੂੰ ਵੇਖਦਿਆਂ ਹੋਇਆਂ ਅਸੀਂ ਪ੍ਰਬੰਧ ਜਿਹੜਾ ਵਾ ਉਹ ਇਸ ਤਰ੍ਹਾਂ ਦਾ ਕੀਤਾ ਤਾਂ ਕਿ ਕਿਸੇ ਨੂੰ ਮੁਸ਼ਕਲ ਜਿਹੜੀ ਉਹ ਨਾ ਆਵੇ।
ਸਰ, ਪਿਛਲੀ ਵਾਰੀ ਜਿਹੜੀਆਂ ਝਾਕੀਆਂ ਕੱਢੀ ਗਈਆਂ, ਉਹਦੇ ਵਿੱਚ ਕੁਛ ਹੁੱਲੜਬਾਜ਼ ਵੀ ਹੈਗੇ ਸੀ, ਜਿਹਦੇ ਨਾਲ ਕਾਫੀ ਜਿਹੜਾ ਆ ਲੋਕਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਇਸ ਵਾਰੀ ਕੋਈ ਵੱਖਰੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਇੱਕ ਗੱਲ ਤਾਂ ਕਲੀਅਰ ਆ ਕਿ ਉਹ ਜਿਹੜਾ ਡੀਜੇ ਲਾ ਕੇ ਉਹ ਨੱਚਣ ਨੁੱਚਣ ਵਾਲੇ ਜਿਹੜੇ ਪ੍ਰੋਗਰਾਮ, ਉਹਨਾਂ ਨੂੰ ਬੰਦ ਕੀਤਾ ਵਾ। ਔਰ ਜਿਹੜੇ ਡੀਜੇ ਲਾਣਗੇ ਵੀ, ਉਹ ਵੀ ਮਿਊਜ਼ਿਕ ਹੀ ਲਾਣਗੇ, ਉਹ 'ਚ ਕੋਈ ਫਿਲਮੀ ਗੀਤ ਜਾਂ ਹੋਰ ਗੀਤ ਜਿਹੜਾ ਉਹ ਨਹੀਂ ਲਾਇਆ ਜਾਏਗਾ। ਲੱਚਰਤਾ ਜਿਹੜੀ ਉਹ ਖਤਮ ਕੀਤੀ ਗਈ ਆ, ਕਿਉਂਕਿ ਅਸੀਂ ਭਗਵਾਨ ਰਾਮ ਜੀ ਦੇ ਚਰਿੱਤਰ ਬਾਰੇ ਦੱਸਣਾ ਹੁੰਦਾ ਤੇ ਫਿਰ ਉਹਦੇ ਵਿੱਚ ਲੱਚਰਤਾ ਜਿਹੜੀ ਆਵੇ ਉਹ ਚੰਗੀ ਨਹੀਂ ਆ, ਉਹ ਸਮਾਜ ਉਹਨੂੰ ਬਰਦਾਸ਼ਤ ਨਹੀਂ ਕਰਦਾ। ਔਰ ਅਸੀਂ ਸਾਰੀਆਂ ਕਮੇਟੀਆਂ ਨੂੰ ਇਹ ਗੱਲ ਕਹਿ ਦਿੱਤੀ ਆ ਕਿ ਰਾਮਲੀਲਾ ਦੇ ਵਿੱਚ ਵੀ ਕੋਈ ਉਹੋ ਜਿਹਾ ਸੀਨ ਜਿਹੜਾ ਵਾ ਨਾ ਕੀਤਾ ਜਾਵੇ, ਕੋਈ ਉਹੋ ਜਿਹਾ ਗੀਤ ਜਿਹੜਾ ਜਿਸ ਤਰ੍ਹਾਂ ਸਰੂਪਨਖਾ ਦੇ ਸੀਨ ਆਉਂਦਾ ਵਾ, ਸਿਲੈਕਟਡ ਜਿਹੜੇ ਗੀਤ ਉਹ ਤਿੰਨ ਚਾਰ ਜਿਹੜੇ ਆ ਉਹੀ ਆਉਣਗੇ, ਇਹ ਨਹੀਂ ਕਿ ਜੋ ਮਰਜ਼ੀ ਕੋਈ ਲਾ ਦੇ। ਇਸ ਕਰਕੇ ਅਸੀਂ ਪੂਰਾ ਪ੍ਰਬੰਧ ਜਿਹੜਾ ਇਸ ਵਾਰੀ ਕੀਤਾ ਵਾ ਔਰ ਸਾਰੇ ਜਿਹੜੇ ਆ ਇਸ ਗੱਲ ਨਾਲ ਸਹਿਮਤ ਹੋਏ ਆ ਕਿ ਭਗਵਾਨ ਰਾਮ ਦੀ ਲੀਲਾ ਕਰਨੀ ਆ, ਭਗਵਾਨ ਰਾਮ ਜੀ ਦੇ ਚਰਿੱਤਰ ਬਾਰੇ ਦੱਸਿਆ ਜਾਣਾ ਵਾ ਤੇ ਫਿਰ ਉਹਦੇ ਵਿੱਚ ਲੱਚਰਤਾ ਜਿਹੜੀ ਉਹ ਨਹੀਂ ਆਉਣੀ ਚਾਹੀਦੀ।
ਲੋਕਾਂ ਦੇ ਬੈਠਣ ਵਾਸਤੇ ਸਰ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ?
ਅਸੀਂ ਜਿਹੜੇ ਕੁਰਸੀਆਂ ਦਾ ਅਰੇਂਜਮੈਂਟ ਕੀਤਾ ਵਾ, ਪਾਣੀ ਦਾ ਅਰੇਂਜਮੈਂਟ ਕੀਤਾ ਵਾ ਔਰ ਉੱਥੇ ਪੰਡਾਲ ਦੇ ਵਿੱਚ ਬੜੀ ਵੱਡੀ ਗਿਣਤੀ ਵਿੱਚ ਜਿਹੜੀਆਂ ਕੁਰਸੀਆਂ ਲਾ ਕੇ ਤਾਂ ਕਿ ਕਿਸੇ ਨੂੰ ਅਸੁਵਿਧਾ ਨਾ ਹੋਵੇ, ਬੈਠ ਸਕਣ ਲੋਕ, ਕਿਉਂਕਿ ਕਈ ਬਜ਼ੁਰਗ ਆਏ ਹੁੰਦੇ ਨੇ, ਕਈ ਬੱਚੇ ਆਏ ਹੁੰਦੇ ਆ, ਬੱਚਿਆਂ ਨੂੰ ਨਾਲ ਲੈ ਕੇ ਆਏ ਹੁੰਦੇ ਆ, ਫਿਰ ਉਹਨਾਂ ਨੂੰ ਖਲੋਣਾ ਜਿਹੜਾ ਮੁਸ਼ਕਲ ਆ। ਇਸ ਕਰਕੇ ਕਾਫੀ ਪ੍ਰਬੰਧ ਜਿਹੜਾ ਉਹ ਕੁਰਸੀਆਂ ਦਾ ਵੀ ਕੀਤਾ ਹੈ।
ਸਰ, ਤੁਸੀਂ ਕਾਫੀ ਪੁਰਾਣੇ ਜਿਹੜੇ ਆ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਹੈਗੇ ਹੋ ਤੇ ਨਾਲ ਦੀ ਨਾਲ ਤੁਸੀਂ ਰਾਮਲੀਲਾ ਕਮੇਟੀ ਦੇ ਵੀ ਪ੍ਰਧਾਨ ਹੈ, ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਸਾਨੂੰ ਤੇ ਭਗਵਾਨ ਦਾ ਕੰਮ ਕਰਕੇ ਬੜੀ ਖੁਸ਼ੀ ਹੁੰਦੀ ਆ ਔਰ ਇਸ ਰਾਮਲੀਲਾ ਸਟੇਜ ਤੋਂ ਜਿੱਥੋਂ ਮੈਂ ਚੱਲਿਆ ਵਾਂ, ਮੈਂ ਦਰੀਆਂ ਤੱਕ ਵਿਛਾਈਆਂ ਨੇ ਔਰ ਬੜਾ ਹੀ ਅੱਜ ਮਾਣ ਮਹਿਸੂਸ ਹੁੰਦਾ ਵਾ ਕਿ ਮੈਂ ਉਸ ਕਲੱਬ ਦਾ ਪ੍ਰਧਾਨ ਵਾਂ ਜਿਹੜੀ 165 ਸਾਲ ਪੁਰਾਣੀ ਆ, ਜਿਹਦੇ 'ਚ ਚਾਰ ਕਮਰੇ ਬਣੇ ਨੇ, ਸਟੇਜ ਪੱਕੀ ਆ, ਚਾਰ ਦੀਵਾਰੀ ਹੋਈ ਆ। ਔਰ ਇਹ ਸਾਰਾ ਦਾ ਸਾਰਾ ਜਿਹੜਾ ਸ਼੍ਰੇਅ ਆ ਉਹ ਸ਼ਹਿਰ ਵਾਸੀਆਂ ਨੂੰ ਜਾਂਦਾ ਵਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਦਿੱਤੇ ਹੋਏ ਧਨ ਦੇ ਨਾਲ ਅਸੀਂ ਇਹ ਜਿਹੜਾ ਕੰਮ ਸਿਰੇ ਚਾੜ੍ਹਦੇ ਹਾਂ। ਔਰ ਸ਼ਹਿਰ ਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਔਰ ਰਾਮਲੀਲਾ ਕਮੇਟੀਆਂ ਦਾ, ਜਿਹੜੇ ਭਰੋਸਾ ਕਰਕੇ ਮੇਰੇ ਕੋਲੋਂ ਪੂਰੀਆਂ ਦੇ ਪੂਰੀਆਂ ਕਮੇਟੀਆਂ ਆਉਂਦੀਆਂ ਨੇ। ਸੱਤ ਹੀ ਸ਼ਹਿਰ ਦੀਆਂ ਕਮੇਟੀਆਂ ਨੇ ਔਰ ਅੱਠਵੀਂ ਜਿਹੜੀ ਆ ਉਹ ਹੱਲੇ ਚਾਹੀਦੀ ਆ। ਅੱਠ ਦੀਆਂ ਅੱਠ ਹੀ ਜਿਹੜੀਆਂ ਸਾਡੇ ਦੁਸਹਿਰੇ ਵਿੱਚ ਆਈਆਂ ਨੇ ਤੇ ਦੂਸਰੇ ਪਾਸੇ ਕੋਈ ਨਹੀਂ ਗਿਆ, ਕਿਉਂਕਿ ਜਿਹੜੇ ਸਰੂਪ ਬਣ ਕੇ ਆਉਂਦੇ ਆ, ਰਾਮਲੀਲਾ ਵਿੱਚੋਂ, ਉਹਨਾਂ ਦੇ ਆਧਾਰ 'ਤੇ ਸੀ ਜਿਹੜਾ ਦੁਸਹਿਰਾ ਵਾ। ਔਰ ਉੱਥੇ ਸਰੂਪ ਦਾ ਕੋਈ ਇੱਜ਼ਤ ਮਾਨ ਨਹੀਂ ਹੁੰਦਾ। ਇੱਥੇ ਬਕਾਇਦਾ ਸਟੇਜ ਲੱਗਦੀ ਆ, ਸਟੇਜ 'ਤੇ ਬਿਠਾ ਕੇ ਉੱਥੇ ਫਰੂਟ ਦਿੱਤਾ ਜਾਂਦਾ, ਉੱਥੇ ਪਾਣੀ ਦਿੱਤਾ ਜਾਂਦਾ, ਉੱਥੇ ਉਹਨੂੰ ਸ਼ੀਲਡ ਦਿੱਤੀ ਜਾਂਦੀ ਆ। ਤੇ ਇਸ ਕਰਕੇ ਅਸੀਂ ਪੁਰਾਣੇ ਦੁਸਹਿਰੇ ਤੋਂ ਬਹੁਤ ਕੁਝ ਸਿੱਖ ਕੇ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਅਸੀਂ ਸੁਧਾਰ ਜਿਹੜਾ ਕਰਦੇ ਹਾਂ।
ਸਰ, ਤੁਸੀਂ ਵਾਸਤਵ ਵਿੱਚ ਸਿੱਖ ਧਰਮ ਨਾਲ ਬਿਲੋਂਗ ਕਰਦੇ ਹੋ, ਪਰ ਜਿਹੜਾ ਤਿਉਹਾਰ ਹੈ ਹਿੰਦੂ ਧਰਮ ਵਿੱਚ ਮਨਾਇਆ ਜਾਂਦਾ ਹੈ। ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਹਾਂ ਵੀ ਕਿੱਦਾਂ ਕੁ ਪਿਆਰ ਮਿਲਦਾ ਤੁਹਾਨੂੰ ਕੀ? ਸਰ, ਤੁਸੀਂ ਵਾਸਤਵ ਵਿੱਚ ਸਿੱਖ ਧਰਮ ਨਾਲ ਬਿਲੋਂਗ ਕਰਦੇ ਹੋ, ਪਰ ਜਿਹੜਾ ਤਿਉਹਾਰ ਹੈ ਹਿੰਦੂ ਧਰਮ ਵਿੱਚ ਮਨਾਇਆ ਜਾਂਦਾ ਹੈ। ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਹਾਂ ਵੀ ਕਿੱਦਾਂ ਕੁ ਪਿਆਰ ਮਿਲਦਾ ਤੁਹਾਨੂੰ? ਕੀ ਲੱਗਦਾ ਕਿ ਹਾਂ ਵੀ ਕਿ ਮੈਂ ਠੀਕ ਹੈ, ਵਧੀਆ ਕਰ ਰਿਹਾ?
ਦੇਖੋ, ਇਸ ਤੋਂ ਵੱਧ ਮਾਣ ਸਤਿਕਾਰ ਵਾਲੀ ਕਿਹੜੀ ਗੱਲ ਵਾ ਕਿ ਬੀਇੰਗ ਇੱਕ ਸਿੱਖ, ਹਿੰਦੂ ਕਮਿਊਨਿਟੀ ਦੀਆਂ ਸਾਰੀਆਂ ਜਿਹੜੀਆਂ ਰਾਮਲੀਲਾ ਲੱਗਦੀਆਂ ਨੇ, ਉਹ ਸਾਰੇ ਦੇ ਸਾਰੇ ਸਾਡੇ ਕੋਲ ਆਏ ਆ ਔਰ ਇਹ ਬੜੀ ਵੱਡੀ ਗੱਲ ਵਾ। ਮੈਨੂੰ ਤੇ ਹਿੰਦੂ ਸਿੱਖ ਸ਼ਬਦ ਕਹਿਣ ਲੱਗਿਆ ਹੀ ਮੈਂ ਗੁਰੇਜ਼ ਕਰਨਾ ਵਾ, ਕਿਉਂਕਿ ਹਿੰਦੂ ਸਿੱਖ ਵਾਲੀ ਗੱਲ ਹੀ ਕੋਈ ਨਹੀਂ ਆ। ਸਾਡੇ ਤਿਉਹਾਰ, ਸਾਡੇ ਰਿਸ਼ਤੇ, ਸਾਡੀ ਸਾਂਝ, ਸਾਡਾ ਬਹਿਣ ਖਲੋਣ ਸਾਰਾ ਇੱਕ ਵਾ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਹਿੰਦੂ ਸਿੱਖ ਵਾਲੀ ਗੱਲ ਹੈ ਵੀ ਕੁਛ ਅਖੌਤੀ ਲੋਕਾਂ ਨੇ ਸਾਡੇ ਵਿੱਚ ਪਾੜ ਪਾਇਆ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਆ। ਅਸੀਂ ਇਕੱਠੇ ਤਿਉਹਾਰ ਮਨਾਉਂਦੇ ਹਾਂ, ਵਿਆਹਾਂ ਸ਼ਾਦੀਆਂ 'ਚ ਜਾਂਦੇ ਹਾਂ ਔਰ ਸਾਰੇ ਸਮਾਗਮਾਂ ਦੇ ਵਿੱਚ ਜਾਂਦੇ ਹਾਂ। ਇਸ ਕਰਕੇ ਸਾਨੂੰ ਕੋਈ ਹਿੰਦੂ ਸਿੱਖ ਵਾਲੀ ਗੱਲ ਜਿਹੜੀ ਆ ਉਹ ਨਹੀਂ ਲੱਭਦੀ।
ਸਰ, ਗੱਲ ਕਰੀਏ ਤੇ ਜਿਹੜਾ ਦੁਸ਼ਹਿਰਾ ਹੈ, ਇਹ ਵੀ ਜਿਹੜਾ ਹੈ ਬੁਰਾਈ ਤੇ ਅੱਛਾਈ ਦਾ ਜਿਹੜਾ ਹੈ ਜਿੱਤ ਹੈਗੀ ਹੈ, ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦਾ?
ਇਹੋ ਹੀ ਇੱਥੋਂ ਸਿੱਖਿਆ ਮਿਲਦੀ ਆ ਕਿ ਬੰਦੇ ਨੂੰ ਅੱਛੇ ਕੰਮ ਕਰਨੇ ਚਾਹੀਦੇ ਆ, ਬੁਰਾਈ ਤੋਂ ਦੂਰ ਰਹਿਣਾ ਚਾਹੀਦਾ। ਸਾਨੂੰ ਬਾਰ-ਬਾਰ ਸਿੱਖਿਆ ਮਿਲਦੀ ਆ। ਅਸੀਂ ਇਹ ਦੁਸਹਿਰਾ, ਇਹ ਰਾਮਲੀਲਾ ਕਿਉਂ ਕਰਨੇ ਆ? ਤਾਂ ਕਿ ਸਾਡੀ ਜਿਹੜੀ ਅਗਲੀ ਜਨਰੇਸ਼ਨ ਵਾ, ਉਹਨੂੰ ਪਤਾ ਲੱਗੇ ਕਿ ਰਾਵਣ ਇੱਕ ਵਿਦਵਾਨ ਹੋਣ ਦੇ ਬਾਅਦ ਵੀ, ਐਡਾ ਵੱਡਾ ਵਿਦਵਾਨ, ਐਡੇ ਵੱਡੇ ਵਰ ਲੈਣ ਤੋਂ ਬਾਅਦ ਵੀ ਬੰਦੇ ਨੇ ਜਾਣਾ ਵਾ, ਲੇਕਿਨ ਉਹ ਚੰਗੇ ਕੰਮ ਕਰਕੇ ਜਾਏਗਾ ਤੇ ਉਹਦੇ ਚੰਗੇ ਜਿਹੜੇ ਗੁਣ ਨਜ਼ਰ ਆਉਣਗੇ, ਤੇ ਜਦੋਂ ਕੋਈ ਮਾੜਾ ਕੰਮ ਕਰਕੇ ਜਾਏਗਾ ਤੇ ਉਹਦੇ ਜਿਹੜੇ ਆ ਬਾਅਦ ਵਿੱਚ ਵੀ ਉਹ ਮਾੜੀ ਚਰਚਾ ਹੋਏਗੀ। ਇਸ ਕਰਕੇ ਅੱਛਾਈ ਦੇ ਉੱਤੇ ਬੁਰਾਈ, ਮਤਲਬ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਜਿਹੜਾ ਉਹਦਾ ਪ੍ਰਤੀਕ ਵਾ, ਔਰ ਇਹ ਇਸ ਚੀਜ਼ ਨੂੰ ਦਰਸਾਉਂਦਾ ਵਾ ਕਿ ਬੁਰਾਈ ਜਿਹੜੀ ਆ ਉਹਦਾ ਅੰਤ ਮਾੜਾ ਵਾ ਔਰ ਬੁਰਾਈ ਤੋਂ ਦੂਰ ਰਹਿਣਾ ਚਾਹੀਦਾ ਵਾ।
ਬਹੁਤ ਸਾਰੇ ਸਰ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਤੇ ਨੌਜਵਾਨ ਵੀ ਦੇਖ ਰਹੇ ਆ, ਬੱਚੇ ਵੀ ਦੇਖ ਰਹੇ ਆ। ਬੜਾ ਚਾਅ ਹੁੰਦਾ ਲੋਕਾਂ ਨੂੰ ਦੁਸ਼ਹਿਰੇ ਦਾ, ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗਾ ਕਿ ਇਹ ਜਿਹੜੇ ਦੁਸਹਿਰਾ ਜਾਂ ਰਾਮਲੀਲਾ ਵਾ, ਰਾਮਲੀਲਾ ਦੇ ਨਾਲ ਬੱਚੇ ਨੂੰ ਜੋੜਨਾ ਚਾਹੀਦਾ ਵਾ ਤਾਂ ਕਿ ਉਹਨਾਂ ਨੂੰ ਆਪਣੀ ਹਿਸਟਰੀ ਦਾ ਪਤਾ ਲੱਗੇ। ਅਸੀਂ ਕੱਲਾ ਕੱਲਾ ਬੱਚਾ ਵਾ, ਅਸੀਂ ਕਹਿੰਦੇ ਆ ਸਾਡਾ ਇੱਕ ਬੱਚਾ ਵਾ, ਉੱਥੇ ਸੁਸਾਇਟੀ ਮਾੜੀ ਨਾ ਆ ਜੇ, ਉੱਥੇ ਆਹ ਨਾ ਹੋ ਜੇ। ਜਿਸ ਬੱਚੇ ਨੇ ਵਿਗੜਨਾ ਵਾ, ਉਹਨੂੰ ਤੁਸੀਂ ਸਕੂਲੇ ਘੱਲੋਗੇ, ਉਹਨੇ ਉੱਥੇ ਵੀ ਵਿਗੜ ਜਾਣਾ ਵਾ।
ਜਿਹਨੇ ਠੀਕ ਰਹਿਣਾ ਵਾ, ਉਹਨੇ ਜਾ ਕੇ ਵੀ ਠੀਕ ਰਹਿਣਾ। ਇਹ ਪੇਰੈਂਟਸ ਦੀ ਜਿਹੜੀ ਆ ਉਹ ਗੱਲ ਆਉਂਦੀ ਕਿ ਪੇਰੈਂਟਸ ਕਿੱਦਾਂ ਉਹਨੂੰ ਸਮਝਾਉਂਦਾ ਵਾ, ਕਿਸ ਤਰ੍ਹਾਂ ਉਹਨਾਂ ਨਾਲ ਬੈਠਦਾ ਵਾ। ਜਿਹੜੇ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਟਾਈਮ ਦਿੰਦੇ ਆ, ਉਹਦੇ ਬੱਚੇ ਜਿਹੜੇ ਆ ਉਹ ਕਦੀ ਨਹੀਂ ਵਿਗੜਦੇ। ਔਰ ਇਹ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਤੁਸੀਂ ਬਾਹਰ ਸਮਾਜ 'ਚ ਭੇਜਿਆ ਤੇ ਬੱਚਾ ਵਿਗੜ ਜਾਏਗਾ। ਜੇ ਬੱਚਾ ਬਾਹਰ ਜਾਏਗਾ ਤਾਂ ਉਹਨੂੰ ਸਮਝ ਲੱਗੇਗੀ ਸਮਾਜ ਦੀ। ਨਹੀਂ ਤਾਂ ਅੰਦਰ ਬਿਠਾ ਕੇ ਤੇ ਤੁਸੀਂ ਉਹ ਨਾ ਕਿਸੇ ਦੇ ਨਾਲ ਜਾਣ ਲਾਉਣ ਦਾ ਉਹਨੂੰ ਟਾਈਮ ਮਿਲਣਾ ਤੇ ਨਾ ਹੀ ਉਹਨੂੰ ਕਦੀ ਸਮਝਣ ਦੀ ਮੌਕਾ ਮਿਲਣਾ ਵਾ।
ਬਹੁਤ ਵਧੀਆ ਗੱਲ ਕਹੀ ਹੈ ਰਿਆੜ ਸਾਹਿਬ ਨੇ ਕਿ ਸਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਹੈ ਸਮਾਜ ਦੇ ਨਾਲ ਜੋੜਨਾ ਚਾਹੀਦਾ ਹੈ। ਸਮਾਜ ਨਾਲ ਤਾਂ ਹੀ ਜੁੜ ਸਕਦਾ ਹੈ ਜੇਕਰ ਉਹ ਧਾਰਮਿਕ ਕੰਮਾਂ ਵੱਲ ਰੁਚੀ ਰੱਖੇ, ਆਪਣਾ ਇੰਟਰਸਟ ਪਾਵੇ। ਤੇ ਇਸ ਲਈ ਸਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਹੈ ਸਹੀ ਦਿਸ਼ਾ ਵੱਲ ਲੈ ਕੇ ਜਾਣਾ ਚਾਹੀਦਾ ਹੈ। ਉਹਨਾਂ ਨੂੰ ਸਮੇਂ-ਸਮੇਂ ਤੇ ਚੰਗੀਆਂ ਗੱਲਾਂ ਜਿਹੜੀਆਂ ਉਹ ਦੱਸਣੀਆਂ ਚਾਹੀਦੀਆਂ ਨੇ। ਤੇ ਇਸ ਵਾਰ ਦਾ ਦੁਸ਼ਹਿਰਾ 2 ਤਰੀਕ ਨੂੰ ਰੀਜਨਲ ਕੈਂਪਸ ਦੇ ਸਾਹਮਣੇ ਜਿਹੜਾ 12 ਅਕਤੂਬਰ ਨੂੰ ਰੀਜਨਲ ਕੈਂਪਸ ਦੇ ਸਾਹਮਣੇ ਜਿਹੜਾ ਗਰਾਊਂਡ ਵਿੱਚ ਮਨਾਇਆ ਜਾ ਰਿਹਾ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਹੁੰਮ ਹੁਮਾ ਕੇ ਪੁੱਜਣ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।